ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਭੈਣ ਭਾਈ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਹਿਲਾਂ ਨਾ ਮੈਂ ਧੁੱਪ ਦੇ ਉੱਧਰੋਂ ਆ ਰਹੀ ਸੀ ਬਲੌਗ ਬਣਾਉਂਦੀ ਹਨਾ, ਬਟ ਧੁੱਪ ਦੇ ਵਿੱਚ ਕੁਝ ਹੋਰ ਜੀ ਚਮਕ ਜੀ ਪੈਣ ਲੱਗ ਜਾਂਦੀ ਆ, ਤਾਂ ਕਰਕੇ ਹੁਣ ਅੱਜ ਮੈਂ ਵਿਹੜੇ ਦੇ ਵਿੱਚ ਖੜੀ ਆਪਣਾ ਬਲੌਗ ਸ਼ੁਰੂ ਕਰਦੀ ਸੀਗੀ। ਹਰਮਨ ਲਿਆਇਆ ਦੁੱਧ, ਦੁੱਧ ਲਿਆ ਕੇ ਹਰਮਨ ਲੱਗ ਗਿਆ ਨਹਾਉਣ ਤੇ ਆਪਾਂ ਦਿੰਦੇ ਹਾਂ ਦੁੱਧ ਨੂੰ ਉਬਾਲੀ, ਕਿਉਂਕਿ ਮੌਸਮ ਹੁਣ ਚੇਂਜ ਹੋ ਗਿਆ, ਤਾਂ ਕਰਕੇ ਨਾ ਐਵੇਂ ਜਿਹਾ ਹੁੰਦਾ ਵੀ ਕਿਤੇ ਖਰਾਬ ਨਾ ਹੋ ਜੇ। ਤੇ ਹਰਮਨ ਮੰਗਦਾ ਹੁਣ ਚਾਹ, ਪਹਿਲਾਂ ਤਾਂ ਉਹ ਪੀ ਚੁੱਕਿਆ ਹਨਾ, ਹੁਣ ਦੁਬਾਰੇ ਮੰਗਦਾ ਜੀ ਉਹ ਚਾਹ। ਆਪਾਂ ਦਿੰਦੇ ਹਾਂ ਉਹਨੂੰ ਚਾਹ ਬਣਾ ਕੇ, ਉਹ ਤੋਂ ਬਾਅਦ ਦੇ ਵਿੱਚ ਆਪਣੇ ਕੰਮ ਲੱਗਦੇ ਆ ਕਰਨ ਹਨਾ। ਤੇ ਮੈਂ ਉਤਨੇ ਉਸਨੇ ਸੂਟ ਕੱਟਿਆ ਸੀਗਾ ਨਾ, ਉਹ ਵਿਚਾਰਾ ਹਜੇ ਤੱਕ ਨਹੀਂ ਸਿਲਾਈ ਹੋਇਆ, ਕਿਉਂਕਿ ਹੋਰ ਕੰਮ ਹੀ ਬਹੁਤ ਨਿਕਲਿਆ ਹੁੰਦੇ ਨੇ ਵਿੱਚ ਦੇ, ਮਸ਼ੀਨ 'ਤੇ ਬਸ ਬੈਠੇ ਨਹੀਂ ਗਿਆ। ਅੱਜ ਦੇਖਦੀ ਹਾਂ ਉਹਨੂੰ ਹੁਣ ਚਾਹ ਵਗੈਰਾ ਦੇ ਕੇ ਤੇ ਫਿਰ ਉਹਨੂੰ ਮੈਂ ਲੈ ਕੇ ਜਾਂਦੀ ਹਾਂ। ਤੇ ਮੇਰਾ ਪਾਠ ਹੋ ਗਿਆ ਸੀ ਤੇ ਆਪਾਂ ਸਾਰਿਆਂ ਤੋਂ ਪਹਿਲਾਂ ਹੀ ਜੋਤ ਵਗੈਰਾ ਲਾ ਕੇ ਗੁਰੂ ਘਰ ਜਾ ਕੇ ਹਨਾ ਪਾਠ ਕਰਕੇ ਜੀ ਫੇਰ ਹੀ ਕੰਮ ਲੱਗਦੇ ਆ। ਵਾਹਿਗੁਰੂ ਜੀ ਦੀ ਕਿਰਪਾ ਨਾਲ ਐਵੇਂ ਪਰਮਾਤਮਾ ਦੀ ਕਿਰਪਾ ਹਮੇਸ਼ਾ ਹੀ ਬਣੀ ਰਹੇ ਹਨਾ, ਬੱਚਿਆਂ 'ਤੇ ਵੀ ਬਣਾਈ ਰੱਖਣ ਵਾਹਿਗੁਰੂ ਜੀ। ਤੇ ਚਲੋ ਜੀ ਆਪਾਂ ਕਰਦੇ ਹਾਂ ਰਸੋਈ ਦੇ ਵਿੱਚ ਜਾ ਕੇ ਚਾਹ ਵਗੈਰਾ ਬਣਾਉਂਦੇ ਹਾਂ, ਠੀਕ ਹੈ। ਹਾਂਜੀ, ਤੇ ਹੁਣ ਆਪਾਂ ਰੋਟੀ ਪਾਣੀ ਵਗੈਰਾ ਖਾ ਲਿਆ ਸੀਗਾ ਮਾਰਨਿੰਗ ਦਾ, ਹੁਣ ਟਾਈਮ ਹੋ ਗਿਆ ਜੀ ਇੱਕ। ਤੇ ਆਪਾਂ ਚਲੇ ਗਏ ਸੀ ਹਰਮਨ ਦੇ ਨਾਲ, ਉਹ ਸੂਟ ਕੱਟਿਆ ਪਿਆ, ਪੰਜ ਛੇ ਦਿਨ ਹੋ ਗਏ ਸੂਟ ਕੱਟੇ ਨੂੰ, ਉਹਦੀ ਵਿਚਾਰੇ ਦੀ ਅਜੇ ਸਿਲਾਈ ਨਹੀਂ ਕੁਛ ਨਹੀਂ ਹੋਇਆ ਨਾ, ਬਾਈ ਨਾ ਧਾਈ ਕਹਿੰਦੇ। ਹੁਣ ਵੀ ਵਿਹੜੇ 'ਚ ਹੀ ਖੜੀ ਸੀ ਕਿਉਂਕਿ ਧੋ ਕੇ ਹਟੀ ਸੀ ਮੈਂ ਕੱਪੜੇ, ਤਾਂ ਕਰਕੇ ਕੱਪੜੇ ਆਪਾਂ ਧੋ ਦਿੱਤੇ ਆ। ਟਾਈਮ ਹੁਣ ਇੱਕ ਵੱਜ ਗਿਆ ਗਾ। ਮੈਂ ਕਿਹਾ ਚਲੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰਾ ਬਲੌਗ ਹੋ ਜਾਂਦਾ ਐਂਡ ਹਨਾ। ਕਈ ਵਾਰ ਤਾਂ ਮਤਲਬ ਘੰਟੇ ਦੋ ਘੰਟੇ 'ਚ ਹੀ ਹੋ ਜਾਂਦਾ, ਇੰਨੇ ਕੰਮ ਹੁੰਦੇ ਨੇ। ਜਦੋਂ ਕੰਮ ਚਲੋ ਰੁਕ ਰੁਕ ਕੇ ਕਰਦੇ ਹਾਂ, ਵਿੱਚ ਦੀ ਕੋਈ ਆ ਜਾਂਦਾ ਹਨਾ, ਫਿਰ ਆਪਾਂ ਸਵੇਰ ਤੋਂ ਲੈ ਕੇ ਆਥਣ ਤੱਕ ਥੋੜ੍ਹੇ ਥੋੜ੍ਹੇ ਕਲਿੱਪ ਲੈ ਕੇ ਬਲੌਗ ਬਣਾਈ ਜਾਂਦੇ ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਕੱਪੜੇ ਵਗੈਰਾ ਧੋਤੇ ਸੀ ਜੀ, ਟਾਈਮ ਵੱਜ ਚੁੱਕਿਆ ਇੱਕ। ਪਹਿਲਾਂ ਮੈਂ ਸੋਚਿਆ ਸੀ ਵੀ ਨਹੀਂ ਧੋਂਦੀ, ਹਵਾ ਬਹੁਤ ਚੱਲਦੀ ਆ, ਬਟ ਫਿਰ ਮੈਂ ਹੁਣ ਧੋਤੇ, ਮੈਂ ਕਿਹਾ ਜੇ ਅੱਜ ਵੀ ਨਾ ਧੋਤੇ ਕੱਲ੍ਹ ਨੂੰ ਹੋਰ ਇਕੱਠੇ ਹੋ ਜਾਣੇ ਆ, ਤਾਂ ਕਰਕੇ ਆ ਦੇਖੋ ਆਪਾਂ ਭਰ ਦਿੱਤੀ ਆ ਤਾਰ ਧੋ ਕੇ। ਤੇ ਜਦੋਂ ਸ਼ਾਮ ਨੂੰ ਸੁੱਕ ਗਏ ਇਹਨਾਂ ਨੂੰ ਲਾ ਕੇ ਹਨਾ ਤੈਹਾਂ ਹੋ ਜਾਣਗੀਆਂ, ਕਿਉਂਕਿ ਅੱਜ ਮੇਰਾ ਕੋਈ ਵੀ ਕੱਪੜਾ ਇਹੋ ਜਿਹਾ ਨਹੀਂ ਸੀਗਾ ਜਿਹਦੇ ਵਿੱਚ ਰੰਗ ਜਾਵੇ, ਸਿਰਫ ਇੱਕ ਉਹ ਫਰੋਜ਼ੀ ਚੁੰਨੀ ਨੂੰ ਲੈ ਕੇ ਉਹ 'ਚੋਂ ਬੜਾ ਰੰਗ ਗਿਆ ਗਾ, ਤੇ ਬਾਕੀ ਨਹੀਂ ਕਿਸੇ 'ਚੋਂ ਹਨਾ ਰੰਗ ਗਿਆ। ਤੇ ਚਲੋ ਜੀ ਆਪਾਂ ਧੋਤੇ ਆ ਕੱਪੜੇ ਹੁਣ ਹਨਾ। ਹਰਮਨ ਮੰਗਦਾ ਚਾਹ, ਚਾਹ ਬਣਾ ਕੇ ਪੀਂਦੇ ਹਾਂ, ਕਿਉਂਕਿ ਸਾਡੀ ਚਾਹ ਦਾ ਕੋਈ ਟਾਈਮ ਹੈ ਨਹੀਂ, ਅਸੀਂ ਸਵੇਰ ਦੇ ਨੇ ਅਸੀਂ ਸਿਰਫ ਇੱਕ ਵਾਰੀ ਚਾਹ ਪੀਤੀ ਆ। ਹੁਣ ਮੈਂ ਦੁਬਾਰਾ ਤੇ ਚਾਹ ਬਣਾਉਂਗੀ ਹਨਾ, ਤੇ ਚਾਹ ਬਣਾਉਣੀ ਆ। ਅੱਜ ਹਵਾ ਬਸ ਥੋੜ੍ਹੀ ਜਿਹੀ ਠੰਡੀ ਠੰਡੀ ਜਿਹੀ ਹਵਾ ਚੱਲ ਰਹੀ ਆ, ਇੰਨੀ ਮਹਿਸੂਸ ਨਹੀਂ ਹੁੰਦੀ, ਰਾਤ ਬਹੁਤ ਜ਼ਿਆਦਾ ਗਰਮੀ ਸੀਗੀ। ਗਲੀ ਦੇ ਵਿੱਚ ਲਾ ਰਹੇ ਨੇ ਸਾਡੀ ਦੇ ਵਿੱਚ ਲੋਕ ਇੱਟ ਜੀ, ਤੇ ਆਪਾਂ ਬਾਹਰ ਹੀ ਖੜ੍ਹੇ ਸੀਗੇ, ਮੈਂ ਖੋਲ੍ਹਣੀ ਦਿਖਾਉਣੀ ਵੀ ਸੀਗੀ ਹਨਾ, ਗਲੀ ਲੋਕ ਇੱਟ ਲਾਉਂਦੇ ਨੇ, ਬਟ ਉੱਥੇ ਖੜ੍ਹੇ ਸੀਗੇ ਦੋ ਚਾਰ ਜਣੇ, ਮੈਂ ਤਾਂ ਨਹੀਂ ਗਈ ਹਨਾ। ਇੱਕ ਗੇਟ ਜਦੋਂ ਖੋਲ੍ਹਦੀ ਆ ਨਾ ਉਦੋਂ ਆਪਣਾ ਮਿੱਟੀ ਜਿਹੀ ਪਈ ਕਰਕੇ ਗਲੀ ਦੇ ਵਿੱਚ ਉਹ ਅੰਦਰ ਨੂੰ ਆਉਂਦੀ ਹੈ, ਮੈਂ ਤਾਂ ਨਹੀਂ ਗੇਟ ਖੋਲ੍ਹਿਆ ਜੀ। ਜਦੋਂ ਉਹ ਉਰੇ ਆਪਣੇ ਗੇਟਾਂ ਦੇ ਅੱਗੇ ਹੈ ਨਾ ਲੋਕਟ ਲਾਉਣ ਲੱਗ ਗਏ, ਆਪਾਂ ਉਹਦਾ ਬਲੌਗ ਬਣਾਵਾਂਗੇ, ਦਿਖਾਵਾਂਗੇ ਤੁਹਾਨੂੰ। ਬਹੁਤ ਸੋਹਣੀ ਗਲੀ ਹੋ ਰਹੀ ਆ ਹੈ ਨਾ, ਪਿੱਛੇ ਥੋੜ੍ਹੀ ਜਿਹੀ ਦੂਰ ਲਾ ਰਹੇ ਨੇ ਹਜੇ ਤਾਂ ਲੋਕਟ। ਜਦੋਂ ਆਪਣੇ ਗੇਟਾਂ 'ਚ ਆਏ ਆਪਾਂ ਉਦੋਂ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਮੇਰਾ ਪਿਆ ਆਟਾ ਬੋਰੀ 'ਚੋਂ ਢੋਲੀ 'ਚ ਪਾਉਣ ਦਾ ਹੈ ਨਾ, ਉਹ ਦੇਖੂੰਗੀ ਮੈਂ ਸ਼ਾਮ ਦੇ ਨੂੰ ਪਾਉਂਗੀ, ਕਿਉਂਕਿ ਹੁਣ ਚਾਹ ਪੀ ਕੇ ਅਸੀਂ ਮਾਂ ਪੁੱਤ ਦੋਨੇ ਜਣੇ ਦਸ ਕੁ ਮਿੰਟ ਦੀ ਰੈਸਟ ਕਰੂੰਗੀ, ਫਿਰ ਚਾਹ ਵਾਲੇ ਭਾਂਡੇ ਭੁੰਡੇ ਸਾਫ਼ ਕਰ ਦੂੰਗੀ ਹੈ ਨਾ, ਫਿਰ ਪਾਉਂਗੀ ਸ਼ਾਮ ਜੇ ਨੂੰ। ਮੈਂ ਕਿਹਾ ਚਲੋ ਸ਼ਾਮ ਜੇ ਨੂੰ ਪਾ ਦੂੰਗੀ, ਕਿਉਂਕਿ ਪੁਰਾਣਾ ਆਟਾ ਪਿਆ ਥੋੜ੍ਹਾ ਜਿਹਾ ਢੋਲੀ ਦੇ ਵਿੱਚ, ਉਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਨਾ ਫਿਰ ਆਟਾ ਪਾਉਂਗੀ ਜੀ ਢੋਲੀ ਦੇ ਵਿੱਚ। ਅਤੇ ਆਥਣ ਵੇਲੇ ਜੀ ਆਪਾਂ ਦਿਖਾਵਾਂਗੇ ਗਲੀ ਹੈ ਨਾ। ਅਤੇ ਆਹ ਪਤਾ ਨਹੀਂ ਬਾਂਹ 'ਤੇ ਕੀ ਹੋ ਗਿਆ ਹੈ ਨਾ, ਇੱਧਰਲੀ 'ਤੇ ਤਾਂ ਹੈ ਨਹੀਂ ਗਾ, ਪਤਾ ਨਹੀਂ ਕੀ ਹੋਇਆ ਚਿੱਟੇ ਚਿੱਟੇ ਜਿਹਾ। ਹਾਂਜੀ, ਮਸ਼ੀਨ ਆਪਾਂ ਕਰਨੀ ਸੀਗੀ ਅੱਜ, ਚਲਾਉਣੀ ਸੀਗੀ, ਕਿਉਂਕਿ ਸੂਟ ਸਟਿਚਿੰਗ ਕਰਨਾ ਸੀ। ਉਹਦੇ ਵਿੱਚ ਮੈਂ ਪਾਉਂਦੀ ਸੀਗੀ ਹੁਣ ਬੈਲਟ, ਅਤੇ ਕਿਉਂਕਿ ਕਾਫੀ ਟਾਈਮ ਬੰਦ ਪਈ ਸੀ ਮਸ਼ੀਨ ਮੇਰੀ, ਤਾਂ ਕਰਕੇ ਬੈਲਟ ਪਾ ਰਹੀ ਸੀ ਮੈਂ। ਉਹ ਥੋੜ੍ਹੀ ਜਿਹੀ ਔਖੀ ਪੈ ਰਹੀ ਸੀਗੀ ਬੈਲਟ ਮਸ਼ੀਨ ਦੇ ਵਿੱਚ, ਅਤੇ ਪਤਾ ਨਹੀਂ ਕਿਉਂ ਨਹੀਂ ਪੈ ਰਹੀ ਸੀਗੀ ਹੈ ਨਾ। ਦੂਜੀ ਬੈਲਟ ਸੀ ਪਹਿਲਾਂ ਵਾਲੀ, ਉਹ ਬਹੁਤ ਛੇਤੀ ਪੈ ਗਈ ਸੀ। ਅਤੇ ਚਲੋ ਮੈਂ ਕਿਹਾ ਦੇਖਦੀ ਹਾਂ ਕੋਸ਼ਿਸ਼ ਕਰਕੇ, ਜੇ ਪੈ ਜੂ ਤਾਂ ਵੀ ਠੀਕ ਆ, ਅਤੇ ਨਹੀਂ ਪਈ ਤਾਂ ਫਿਰ ਹਰਮਨ ਦੀ ਹੈਲਪ ਲਊਂਗੀ ਹੈ ਨਾ ਜੀ। ਤੋੜ ਨਾ ਦੇ ਹੇਠਲੇ ਚ ਖਿਚਾ ਮਤਲਬ
ਖੜ ਜਾ ਬਈ।
ਕੱਟ ਨਾ ਦੇ, ਕੱਟ ਨਾ ਦੇ, ਕੱਟ ਕੇ ਨੀ ਕੰਮ ਖਰਾਬ ਹੋਣਾ।
ਕੱਟਦਾ ਨਹੀਂ, ਗਲੀ ਜੀ ਮਾੜੀ ਜੀ ਕਰੂੰਗਾ।
ਕਦੇ ਕੱਟ ਤਾਂ ਫਿਰ ਤੇ ਟੁੱਟ ਜੂ ਤੀਹ ਰੁਪਿਆਂ ਦੀ। ਆਏ ਹਾਏ, ਢੋਹੀ ਰਹਿ ਗਈ ਮੇਰੇ ਤਾਂ ਅੱਜ।
ਉਹ ਆਪਣੇ ਵਾਲੀ ਉਹ ਨਹੀਂ ਕਰਨ ਵਾਲੀ ਬਣੂ। ਆ ਦੇਖੋ, ਸਾਰੀ ਲੱਗੀ ਪਈ ਹੈਗੀ, ਇਹ ਨਹੀਂ ਹੁੰਦੀ ਫਿਰ ਨਾ।
ਮੈਂ ਕਰਕੇ ਦੇਖਾਂ, ਛੱਡ ਤਾਂ ਸਹੀ।
ਆ ਖੜ ਜਾ, ਖੜ ਜਾ, ਖੜ ਜਾ।
ਕੈਂਚੀ ਦੇ ਉੱਪਰ ਨੂੰ ਖਤਮ ਕਰਾਂ। ਹਾਂ, ਇਹਦੇ ਵਿੱਚ ਦੀ ਪਾ ਨਾ ਪਹਿਲਾਂ, ਇਹਦੇ ਵਿੱਚ ਦੀ। ਸਹੀ ਗੱਲ ਹੈ ਜੀ। ਆਹ ਦੇਖ, ਇਹਦੇ ਵਿੱਚ ਪਾ ਹਰਮਨ, ਫੇਰ ਨਹੀਂ ਪੈਣੀ ਹੈਗੀ ਇਹਦੇ ਵਿੱਚ ਦੀ ਭਰਾਵਾ।
ਕਰਿਆ ਦਾ
ਹੈਗੀ ਨਾ, ਖਿੱਚ ਕੇ ਪਾ। ਇੱਕ ਵਾਰ ਪਈ ਫਿਰ ਤਾਂ ਔਖਾ ਹੀ ਨਹੀਂ ਹੈਗਾ।
ਆ ਦੇਖੋ, ਉਰੇ ਤੱਕ ਆ ਰਹੀ ਹੈ, ਗਲੀ ਨਹੀਂ ਹੈਗੀ। ਤੁਸੀਂ ਕਰ ਤਾਂ ਲੈ ਕੇ ਆਓ ਇੱਕ ਵਾਰ।
ਕੱਟ ਨਾ ਦੇ ਫਿਰ ਮੇਰੇ ਪੱਟੀ ਮੇਸ ਹੋ ਜੂਗੀ ਪੁੱਤ। ਹਾਂਜੀ, ਤੇ ਬੈਲਟ ਆ ਜਿਹੜੀ ਉਹ ਮੇਰੇ ਤੋਂ ਨਹੀਂ ਪੈ ਰਹੀ ਸੀ, ਫਿਰ ਮੈਂ ਹਰਮਨ ਨੂੰ ਬੁਲਾਇਆ, ਮੈਂ ਕਿਹਾ ਪੁੱਤ ਤੂੰ ਬੈਲਟ ਪਾ ਹੈ ਨਾ ਜੀ। ਅਤੇ ਹਰਮਨ ਨੇ ਕੋਸ਼ਿਸ਼ ਕੀਤੀ ਹੈ ਨਾ, ਅਤੇ ਹਰਮਨ ਨੇ ਹੀ ਪਾਈ ਬੈਲਟ, ਕਿਉਂਕਿ ਉਹ ਥੋੜ੍ਹੀ ਜਿਹੀ ਖਿੱਚਣੀ ਪੈਣੀ ਸੀਗੀ, ਪਲਾਸਟਿਕ ਦੀ ਸੀਗੀ ਬੈਲਟ, ਦੋ ਤਰ੍ਹਾਂ ਦੀ ਸੀਗੀ, ਮਤਲਬ ਦੂਜੀ ਨਹੀਂ ਮੈਂ ਲੈ ਕੇ ਆਈ ਹੈ ਨਾ, ਇਹ ਲਿਆਂਦੀ ਸੀ। ਅਤੇ ਹਰਮਨ ਕਰ ਦਿੰਦਾ ਇਹੋ ਜਿਹੇ ਕੰਮ ਹੈ ਨਾ, ਜੇ ਤਾਂ ਕਰਾਓ ਐਵੇਂ ਦੀ ਮਸ਼ੀਨ ਵਗੈਰਾ ਜਾਂ ਕੋਈ ਵੀ ਕੰਮ ਬੱਚੇ ਆਪਾਂ ਨੂੰ ਪਤਾ ਹੀ ਹੈ ਜੀ। ਅਤੇ ਇਹਨੇ ਪਾ ਦਿੱਤੀ ਸੀਗੀ ਬੈਲਟ ਵਧੀਆ ਨਾ, ਇਹਦਾ ਦਿਮਾਗ ਬੜਾ ਤੇਜ਼ ਆ ਕੰਮਾਂ ਨੂੰ। ਅਤੇ ਚਲੋ thank you Harman the ਵੀ। ਉਹ ਕਰਾਈ ਆਪਣੀ ਮਸ਼ੀਨ ਹੋ ਗਈ ਹੈ ਚਾਲੂ, ਹੁਣ ਆਪਾਂ ਆਰਾਮ ਨਾਲ ਸੂਟ ਸਿਉਂ ਸਕਦੇ ਹਾਂ।
ਉਹ ਕਾਫੀ ਦਿਨਾਂ ਦੀ ਨਾ ਘੋਲ ਜਿਹੀ ਹੋਈ ਪਈ ਸੀ ਹਨਾ ਬੈਲਟ ਲਿਆਉਣ ਦੀ, ਆ ਜਿਹੜੀ ਪਾਈ ਇਹਦੇ ਵਿੱਚ ਤੇ ਇਹਨੂੰ ਜੜਨ ਦੀ। ਚਲੋ ਜੀ, ਬਾਕੀ ਜਿਹੜਾ ਟਾਈਮ ਹੈ ਨਾ ਵਾਹਿਗੁਰੂ ਦੇ ਘਰੋਂ ਟਾਈਮ ਲਿਖਿਆ ਹੁੰਦਾ ਵੀ ਆਹ ਟਾਈਮ 'ਤੇ ਕੰਮ ਬਣਨਾ ਹੀ ਉਦੋਂ ਬਣਨਾ ਹੁੰਦਾ। ਮੈਂ ਤਾਂ ਇਹੀ ਸੋਚਦੀ ਹੁੰਦੀ ਹਾਂ ਨਾ, ਅਤੇ ਆਪਣੇ ਮਨ ਨੂੰ ਇਹੀ ਕਹਿੰਦੀ ਹੁੰਦੀ ਹਾਂ ਵੀ ਵਾਹਿਗੁਰੂ ਜੀ ਦੇ ਘਰੋਂ ਜਦੋਂ ਵੀ ਕਿਸੇ ਵੀ ਕੰਮ ਦਾ ਹੋਵੇ, ਕਿਸੇ ਵੀ ਕਾਰਜ ਦਾ ਹੋਵੇ ਹੈ ਨਾ, ਜਦੋਂ ਟਾਈਮ ਹੁੰਦਾ ਉਦੋਂ ਹੀ ਬਣਨਾ ਹੁੰਦਾ। ਇੱਕ ਆਪਾਂ ਨੂੰ ਕਾਹਲੀ ਰਹਿੰਦੀ ਆ ਨਾ ਇੱਕ ਕੰਮ ਦੀ ਵੀ ਇਹ ਹੁਣ ਬਣ ਜੇ, ਹੁਣ ਬਣ ਜੇ, ਬਟ ਨਹੀਂ, ਜਦੋਂ ਟਾਈਮ ਹੁੰਦਾ ਉਦੋਂ ਹੀ ਬਣਨਾ ਹੁੰਦਾ ਜੀ ਹੈ ਨਾ। ਚਲੋ ਇਹ 'ਤੇ ਆਪਾਂ ਕਰਦੇ ਆਪਣਾ ਸੂਟ ਸਿਲਾਈ ਹੁਣ। ਦੇਖਦੀ ਹਾਂ ਮੈਨੂੰ ਚਲਾ ਕੇ, ਜੇ ਨਾਲ ਦੀ ਰੀਲ ਮਿਲ ਜੇ ਮੈਨੂੰ। ਪੂਰੇ ਸਾਲ ਡੇਢ ਸਾਲ ਬਾਅਦ ਮੈਂ ਇੱਥੇ ਬੈਠੀ ਹਾਂ ਵਿਚਾਰੀ ਤੇ ਹਨਾ। ਵਾਹਿਗੁਰੂ ਜੀ ਵਧੀਆ ਚੱਲ ਪਏ। ਇਹਦਾ ਖੋਲ੍ਹਣਾ ਮੈਂ ਹਜੇ ਖੋਲ੍ਹਦੀ ਹਾਂ ਇਹਨੂੰ ਵੀ ਹਨਾ। ਆਹ ਵੀ ਖੋਲ੍ਹ ਦਿੰਦੇ ਹਾਂ। ਆਹ ਤਾਂ ਦਿੱਤਾ ਮੈਂ ਖੋਲ, ਤੇ ਆਹ ਵੀ ਖੋਲ ਦਿੰਦੀ ਹਾਂ ਹਨਾ। ਆਹੀਂ ਰੱਖ ਲੈਂਦੀ ਹਾਂ ਫਿਰ ਇੱਕ ਸਾਈਡ ਤੋਂ ਆਪਾਂ ਉਹ ਕਰਤਾ ਜੀ, ਕਿਉਂਕਿ ਫਿਰ ਕਈ ਵਾਰ ਨਾ ਜੇ ਹੱਥਾਂ ਨਾਲ ਚਲਾਉਣੀ ਪੈ ਜੇ ਫਿਰ ਹੱਥਾਂ ਨਾਲ ਚੱਲ ਜੂ। ਇਹਦੇ ਵਿੱਚ ਰੱਖਿਆ ਹੋਇਆ ਨੇ ਜੀ ਮੈਂ ਰੀਲਾਂ ਇਕੱਠੀਆਂ ਕਰਕੇ ਉਸ ਦਿਨ ਰੱਖੀਆਂ ਸੀ ਬਾਕਸ ਵਿੱਚ। ਥੋੜ੍ਹਾ ਜਿਹਾ ਇਹਨਾਂ ਨੇ ਵਾਧੂ ਰੀਲ ਨਾਲ ਸਾਫ਼ ਕਰੂੰਗੀ, ਕਿਉਂਕਿ ਤੇਲ ਉਸ ਦਿਨ ਵੀ ਦਿੱਤਾ ਸੀਗਾ ਇਹਨੂੰ ਤੇ ਅੱਜ ਵੀ ਦੇ ਕੇ ਹਟੀ ਹਾਂ। ਮੈਂ ਕਿਹਾ ਚਲੋ ਹਲਕੀ ਜਿਹੀ ਹੋ ਜੂਗੀ ਨਾ। ਤੇ ਰੀਲ ਸਵੇਰੇ ਦੁਕਾਨ 'ਤੇ ਗਏ ਸੀ, ਉੱਥੋਂ ਵੀ ਨਹੀਂ ਸਾਨੂੰ ਰੀਲ ਮਿਲੀ। ਆਹ ਥੋੜ੍ਹੀ ਜਿਹੀ ਰੀਲ ਤਾਂ ਮਿਲ ਗਈ, ਬਾਕੀ ਦੇਖਦੇ ਹਾਂ ਹਨਾ। ਕਿਸੇ ਦੁਕਾਨ ਤੋਂ ਇਹ ਕਲਰ ਦੀ ਰੀਲ ਨਹੀਂ ਮਿਲੀ ਹੈਗੀ। ਦੇਖੋ ਪੱਤੇ ਆਈ ਹੋਈ ਗੱਲ ਹੁੰਦੀ ਹੈਗੀ। ਚਲੋ ਮੈਨੂੰ ਆਹ ਤਾਂ ਮਿਲਿਆ ਨਹੀਂ ਥੋੜ੍ਹਾ ਜਿਹਾ ਹਨਾ। ਪਹਿਲਾਂ ਮੈਂ ਬੋਟਮ ਜੜ ਦੂੰਗੀ ਇਹਦੇ ਨਾਲ, ਵਾਈਟ ਸ਼ਰਟ ਹੁੰਦੀ ਵੈਸੇ ਵਾਈਟ ਚਾਹੀਦੀ ਹੈ ਨਾ। ਤੇ ਆਪਾਂ ਕਰਦੇ ਹੁਣ ਇਹ ਕੰਮ। ਹਾਂਜੀ, ਫਿਰ ਚਾਹ ਵਗੈਰਾ ਪੀਤੀ ਸੀ ਆਪਾਂ ਨੇ। ਮਸ਼ੀਨ ਤੋਂ ਉੱਠ ਕੇ ਮੈਂ ਗਲੀ ਦੇਖਣ ਗਈ ਸੀ, ਕਿਉਂਕਿ ਗਲੀ ਦੇ ਵਿੱਚ ਲੱਗਦੀ ਸੀ ਆਪਣੇ ਲੋਕਟ, ਬਟ ਥੋੜ੍ਹੀ ਜਿਹੀ ਹਜੇ ਹਜੇ ਜੀ ਪਿੱਛੇ ਤੱਕ ਹੀ ਲਾ ਕੇ ਗਏ ਨੇ ਗਲੀ 'ਚ। ਆਪਣੇ ਗੇਟਾਂ ਦੇ ਅੱਗੇ ਸ਼ਾਇਦ ਕੱਲ੍ਹ ਨੂੰ ਆਉਣਗੇ ਹੈ ਨਾ, ਕਿਉਂਕਿ ਟਾਈਮ ਹੋ ਗਿਆ ਸੀ ਜੀ, ਸਾਢੇ ਪੰਜ ਵੱਜ ਚੁੱਕੇ ਸੀਗੇ। ਅਤੇ ਆਪਣੇ ਗੇਟਾਂ 'ਚ ਲੱਗੂ ਕੱਲ੍ਹ ਨੂੰ ਜੀ, ਆਪਾਂ ਉਹਦਾ ਬਲੌਗ ਬਣਾਵਾਂਗੇ, ਠੀਕ ਹੈ ਜੀ। ਅਤੇ ਹੁਣ ਆ ਗਏ ਸੀ ਆਪਾਂ ਘਰੇ। ਅਤੇ ਅੱਜ ਦਾ ਆਪਣਾ ਇੰਨਾ ਕੁ ਬਲੌਗ ਸੀਗਾ ਜੀ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਜਿੰਨਾ ਕੁ ਹੋ ਸਕਦਾ ਆਪਾਂ ਉਨਾ ਕੁ ਬਲੌਗ ਬਣਾ ਲੈਂਦੇ ਹਾਂ ਜੀ। ਆਪਣਾ ਹੈਗਾ ਜੀ ਨਿਊ ਨਿਊ ਚੈਨਲ। ਪਲੀਜ਼ ਦੁਬਾਰੇ ਫੇਰ ਰਿਕੁਐਸਟ ਹੈ ਜੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਅਤੇ ਚਲੋ ਜੀ, ਆਪਾਂ ਨਵੇਂ ਬਲੌਗ ਨਾਲ ਕੱਲ੍ਹ ਨੂੰ ਮਿਲਦੇ ਹਾਂ ਜੀ। ਉਨੇ ਟਾਈਮ ਦੇ ਲਈ ਆਪਾਂ ਜੀ ਬਲੌਗ ਦਾ ਕਰਦੇ ਹਾਂ ਉਰੇ ਐਂਡ। ਅਤੇ ਆਪਾਂ ਨੇ ਥੋੜ੍ਹੀ ਜਿਹੀ ਸਟਿਚਿੰਗ ਕਰ ਲਈ ਸੀ ਹੈ ਨਾ, ਬੋਟਮ ਦੀ ਅਤੇ ਸ਼ਰਟ ਦੀ। ਕੱਲ੍ਹ ਨੂੰ ਰੈਡੀ ਹੋ ਗਿਆ ਤਾਂ ਆਪਾਂ ਕੱਲ੍ਹ ਨੂੰ ਸਾਰਾ ਹੀ ਸੂਟ ਦਿਖਾਵਾਂਗੇ, ਠੀਕ ਹੈ ਜੀ। ਅਤੇ ਚਲੋ ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਐਂਡ। ਓਕੇ ਜੀ, ਬਾਏ।